ਲੈ ਸੱਜਣੋ, ਪਿੰਡ ਹੈਦਰ ਨਗਰ ਤੋਂ ਨਾ ਤੁਹਾਨੂੰ ਦੋ ਪਸ਼ੂ ਵਿਕਾਊ ਨੇ ਬਾਈ ਕੋਲੇ, ਘਰੇਲੂ ਸੱਜਣਾ। ਇੱਕ ਤਾਂ ਆਹ ਕੱਟੀ ਆ, ਦੁੱਗ ਦੇ ਦੰਦ ਬਰਾਬਰ ਕਰਕੇ ਚੌਕ ਦੇ ਚੱਕਣ ਲੱਗ ਰਹੀ ਆ, ਤੇ ਇੱਕ ਆ ਆ ਗਈ ਮੱਝ ਤੋਕੜ ਗੱਬਣ, ਚੰਗੇ ਰਿਕਾਰਡ ਵਾਲੀਆਂ ਨੇ। ਇਹਦਾ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦਾ ਮਿਲਕ ਰਿਕਾਰਡ ਆ। ਤੇ ਜਿਹੜੀ ਆਹ ਕੱਟੀ ਆ, ਇਹਦੀ ਮਾਦਰ ਗਰੀ ਮਾਰਦੀ ਕੈਮਰਾ ਨਾਲ ਹੀ ਖੜੀ ਆ, ਇਹ ਦਿੰਦੀ ਆ ਸਤਾਰਾਂ ਤੋਂ ਅਠਾਰਾਂ ਕਿਲੋ। ਇਹਨੇ ਪਹਿਲਣ ਨੇ ਸੂਣਾ, ਵੱਡੀ ਫੁੱਲ, ਪਿੰਡ ਹੈਦਰ ਨਗਰ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਸਿਸਟਮ ਨਹੀਂ। ਆ ਜਾ ਬਾਈ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ? ਐਨ ਉੱਚੀ ਬੋਲ, ਜਿਵੇਂ ਕਹਿੰਦੇ ਚਾਹ ਚੂ ਪੀਤੀ ਹੁੰਦੀ ਆ, ਰੋਟੀ ਰੂਟੀ ਖਾਧੀ ਹੁੰਦੀ ਆ ਗੜਕੇ ਨਾਲ।
ਹਾਂ ਵਧੀਆ ਵੀਰੇ ਵੀਰੇ। ਹਾਂ ਜੀ ਨਾ ਨਾ ਹਾਂ ਵੀਰੇ।
ਆ ਨਾਮ ਤੇ ਨੰਬਰ ਬੋਲ ਦੇ।
ਨਾਮ ਵੀਰੇ ਪ੍ਰਗਟ ਸਿੰਘ ਤੇ ਨੰਬਰ ਚੁਰਾਨਵੇਂ ਇੱਕ ਸੌ ਤਿਹੱਤਰ ਇਕਤਾਲੀ ਦੋ ਸੌ ਇਕੱਤੀ।
ਹਾਂਜੀ, ਚੁਰਾਨਵੇਂ ਇੱਕ ਤਿਹੱਤਰ ਇਕਤਾਲੀ ਦੋ ਸੌ ਇਕੱਤੀ।
ਇਕਤਾ ਇਕੱਤੀ।
ਤੇ ਸ਼ੁਰੂਆਤ ਫਿਰ ਇੱਥੋਂ ਕਰ ਦਈਏ।
ਹਾਂਜੀ।
ਆ ਵੱਡੀ ਬੁੱਢੀ ਦਾ ਬਾਲੀ ਆ ਨਾ, ਐਨ ਪਾਲੀ ਹੋਈ ਆ ਸ਼ੌਂਕ ਨਾਲ, ਜਿਵੇਂ ਕਹਿੰਦੇ ਨੇ ਵੀ ਇੱਕ ਪਹਿਲਵਾਨ ਤਿਆਰ ਕਰਨ ਵਾਲਾ ਕੰਮ ਹੀ ਆ ਨਾ।
ਹਾਂ ਜੀ ਹਾਂ। ਹਾਂ ਜੀ ਹਾਂ। ਪੂਰਾ ਜੀ ਪੂਰਾ ਪੂਰਾ ਜੀ।
ਆ ਜਾ ਕਰੀ ਕੈਮਰਾ ਉਰੇ ਲਿਆ, ਇਹਦੇ ਫੇਸ ਤੇ ਮਾਰ ਦੇ ਕੈਮਰਾ ਪਹਿਲਾਂ।
ਹਾਂ ਜੀ।
ਇਹ ਇੱਥੋਂ ਤਸੱਲੀ ਕਰਾ ਦੇ, ਫੇਸ ਤੋਂ ਲਾ ਕੇ ਥੋੜੀ ਜਿਹੀ ਕੱਚੀ ਜ਼ਰੂਰ ਆ। ਥਣ ਲੇਵੇ ਤੇ ਮਾਰਦੀ ਕੈਮਰਾ। ਉਹ ਮੈਂ ਜ਼ਰੂਰ ਕਹੂੰਗਾ ਵੀ ਬਾਈ ਨਾ ਦੋ ਚਾਰ ਦਿਨ ਦੀ ਕਾਹਲੀ ਕਰ ਗਿਆ, ਉਦਾਂ ਝੋਟੀ ਤਿਆਰੀ ਬਹੁਤ ਫੜੂਗੀ। ਤੇ ਹੁਣ ਗਹਿਰੀ ਮਾਰਦੀ ਕੈਮਰਾ ਇੱਥੇ, ਇਹ ਆਹ ਚੀਜ਼ ਦਿਖਾ ਦੀ, ਇਹ ਆ ਆਹ ਫੀਚਰ ਨੇ ਇਹਦੇ ਸਾਰੇ ਦੁੱਧ ਵਾਲੇ, ਤੇ ਤਿਆਰੀ ਕਰੂਗੀ ਹਲੇ ਕਹਿ ਲਈਏ। ਉਹ ਠੰਡੀ ਠੁੰਡੀ ਬੜੀ ਆ ਨਾ।
ਠੰਡੇ ਸਿਲ ਪੂਰੇ ਵੀਰੇ, ਪਿਆ ਲੈ ਮਾਰੀ ਜਾਓ ਹੱਥ ਜਿਵੇਂ ਮਰਜ਼ੀ, ਲੈ ਬੈਠੇ ਰਹੋ, ਲੈ ਖਿੱਚੀ ਜਾਓ ਜਿਵੇਂ, ਲੈ ਲੈ ਖਿੱਚੀ ਜਾਓ ਥਣ, ਜਮੀ ਕੋਈ ਮੈਂ ਕਹਿੰਦਾ ਮਤਲਬ ਹੀ ਨਹੀਂ ਯਾਰ।
ਇਹ ਇੱਥੋਂ ਮਾਰ ਚੱਕ ਹੋਏ ਕਰੀ, ਇਹਦਾ ਇਹਦਾ ਗਾਂ ਵਾਲਾ ਕੰਮ ਹੀ ਆ, ਤੇ ਵਿਹੜੇ ਦੇ ਵਿਚਾਲੇ ਖੜ ਕੇ ਚੋਲਾ ਨਾ। ਹਾਂ, ਤੇ ਨਾਲ ਇਹਦੀ ਆ ਗਈ ਮਾਦਰ। ਪਹਿਲਾਂ ਇਹਦੀ ਮਾਦਰ ਚੈੱਕ ਕਰਾ ਦੇ, ਉਦੋਂ ਬਾਅਦ ਤੋੜ ਕੇ ਵੀ ਦਿਖਾਵਾਂਗੇ।
ਆਹ ਹਾਂ ਮਾਦਰ ਵੀਰੇ,
ਇਹ ਕਿੰਨਾ ਕੁ ਦੁੱਧ ਦਿੰਦੀ ਆ ਬਾਈ?
ਇਹ ਵੀਰੇ ਸਤਾਰਾਂ ਅਠਾਰਾਂ ਦੇ ਗਈ ਹੈ ਮੇਰੇ ਕੋਲ।
ਸਤਾਰਾਂ ਤੋਂ ਅਠਾਰਾਂ ਕਿਲੋ।
ਹਾਂ ਜੀ।
ਤੇ ਹੈਗੀ ਇਹਦੀ ਕਾਪੀ ਆ, ਰੰਗ ਰੂਪ ਜਮਾ ਇੱਕੋ ਜਿਹਾ ਹੀ ਆ, ਕੱਦ 'ਚ ਇਹਦੇ ਨਾਲੋਂ ਅੱਗੇ ਲੰਘ ਜੂਗੀ ਨਾ।
ਹਾਂਜੀ ਹਾਂਜੀ। ਕੱਦ 'ਚ ਤਾਂ ਇਹ ਉਹਦੇ ਨਾਲੋਂ ਉੱਪਰ ਲੰਘ ਗਈ ਜੀ।
ਠੀਕ ਆ ਗੱਲ, ਤੋੜ ਦੋ ਜੀ ਖੋਲ ਕੇ। ਆ ਦੰਦੋਂ ਤੁਹਾਨੂੰ ਆਪਾਂ ਨੇ ਕਰ ਲਈ ਦੀ ਚੈੱਕ, ਕਿਉਂਕਿ ਦੱਸ ਹੀ ਦਿੱਤੀ ਵੀ ਦੁੱਗ ਦੇ ਬਰਾਬਰ ਕਰਕੇ ਚੌਕ ਦੇ ਚੱਕਦੀ ਆ। ਇਹਨੂੰ ਦੁੱਗੀ ਮੰਨ ਲਓ, ਇਹਨੂੰ ਤੁਸੀਂ ਸੱਜਣੋਂ ਮੰਨ ਲਓ ਚੌਗੀ। ਵੱਡੀ ਵਾਲਾ ਕੋਈ ਲੇਖਾ ਨਹੀਂ ਕੋਈ ਸੱਜਣ ਦਾ, ਛੋਟੀ ਨਾ ਮੰਨ ਲੈ, ਫੁੱਲ ਵੱਡੀਆਂ 'ਚ ਹੀ ਆਊਗੀ। ਤੇ ਬਾਕੀ ਆਰਡਰ ਜਿੰਨਾ ਕੁ ਰੈਡੀ ਹੁਣ ਕਰ ਰੱਖਿਆ ਉਨਾ ਕੁ ਤੁਹਾਡੇ ਸਾਹਮਣੇ ਆ। ਤੇ ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਤਾਂ ਵੀਰੇ ਸਰਕਾਰੀ ਦੀ ਹੈ ਤੇ ਇਹਦੇ ਲੱਗਿਆ ਹੋਇਆ ਜਿਹੜਾ ਉਹ A B C C bank ਵਾਲਿਆਂ ਦਾ ਦਰੋਣਾ ਸਾਹਨ ਦਾ।
ਠੀਕ ਆ ਗੱਲ, ਦਰੋਣ। ਠੀਕ ਆ, ਲੈ ਚੱਲ ਇੱਧਰਲੇ ਬੰਨੇ। ਆਪ ਬਾਈ ਕਹਿੰਦਾ ਸਰਕਾਰੀ ਦੀ ਆ, ਅੱਗੇ ਲੱਗਿਆ ਏ ਬੀ ਸੀ ਵਾਲਿਆਂ ਦਾ ਦਰੋਣਾ। ਇਹ ਇੱਥੇ ਰੋਕ ਲਈ ਬਾਈ ਮਾੜੀ ਜੀ, ਇਹ ਇੱਥੋਂ ਮਾਰਦੀ ਕਰੀ ਕੈਮਰਾ, ਫੇਸ ਕਰ ਦੇ ਉਰਲੇ ਬੰਨੇ, ਘੁਮਾ ਕੇ, ਘੁਮਾ ਲਓ ਘੁਮਾ ਲਓ ਘੁਮਾ ਲਓ ਘੁਮਾ ਲਓ। ਇਹ ਇੱਥੋਂ ਮਾਰਦੀ, ਲਿਆ ਲਿਆ ਲਿਆ, ਪਰੇਸ਼ਾਨ ਨਾ ਕਰ, ਲੈ ਚੱਲ ਇਹਦੇ ਟਿਕਾਣੇ ਤੇ। ਤੇ ਕਿੰਨਾ ਕੁ ਦੁੱਧ ਦੇ ਸਕਦੇ ਆ ਬਾਈ ਆਈਡੀਆ ਇਹ ਆਪਣਾ ਇੱਕ?
ਦੁੱਧ ਵੀਰੇ ਜੇ ਪੰਦਰਾਂ ਕਿਲੋ ਨਾ ਦਿੱਤਾ ਫਿਰ ਤਾਂ ਕੁਛ ਨਹੀਂ ਯਾਰ।
ਆ ਚੌਦਾਂ ਪੰਦਰਾਂ ਕਿਲੋ ਦਾ ਨਾ, ਜਿਹੜੇ ਹਿਸਾਬ ਨਾਲ ਕਹਿ ਲਈਏ ਮਾਂ ਦਾ ਰਿਕਾਰਡ ਆ ਗਿਆ, ਤੇ ਜਿਹੜੇ ਹਿਸਾਬ ਨਾਲ ਕਹਿ ਲਈਏ ਨਸਲ ਕੁਆਲਿਟੀ, ਜਿਹੜੇ ਹਿਸਾਬ ਨਾਲ ਇਹਦੇ ਫੀਚਰ ਜੇ ਹੈਗੇ ਨੇ ਇੱਥੋਂ, ਤਾਂ ਗਰਮੀ ਵਾਲਾ ਕੰਮ ਨਹੀਂ, ਊਂ ਠੰਡੀ ਆ ਕਰੀ, ਨਸਾਂ ਨੁਸਾਂ ਬਾਲੀਆਂ ਉੱਭਰ ਆਉਣਗੀਆਂ ਜਿਵੇਂ ਜਿਵੇਂ ਦੁੱਧ ਤੇ ਚੱਲੂਗੀ ਨਾ।
ਹਾਂ ਆਰਾਮ ਨਾਲ। ਹਾਂ ਹਾਂ। ਜਿਵੇਂ ਆਹ ਦੇਖੋ, ਇਹ ਲੈ ਵੀਰੇ, ਲੈ ਲੈ ਦੇਖੋ, ਜਮੀ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਆ ਵੀ ਉਹ ਸੀਨ ਨਹੀਂ, ਬੇਫਿਕਰੇ ਹੋ ਕੇ ਲੈ ਜਾਓ ਵੀ ਰੌਲ ਰੂਲ ਨਹੀਂ ਮਨਾਊਗੀ ਜਦੋਂ ਝੋਟੀ ਸੂਪੀ ਤੁਹਾਡੇ ਘਰੇ ਜਾ ਕੇ।
ਲੈ ਆਹ ਦੇਖੋ।
ਆ ਬੱਚੇ ਵੀ ਚੰਗੇ ਪਾ ਦੂ ਤੇ ਟੌਪ ਦੀ ਬਰੀਡ ਤਿਆਰ ਕਰ ਦੂਗੀ ਬਾਈ, ਹਨਾ।
ਹਾਂ ਹਾਂ ਵੀਰੇ ਹਾਂ ਹਾਂ।
ਕਿੰਨੇ ਪੈਸੇ ਕਿੰਨੇ ਲਵਾਂਗੇ ਰੁਪਏ ਦੇ?
ਬਸ ਦੇਣ ਲੈਣ ਵਾਲੀ ਗੱਲ ਆ ਵੀਰੇ, ਇੱਕ ਅੱਸੀ ਦੇ ਦਾਂਗੇ, ਅੱਸੀ ਦੀ, ਐਦੂ ਬਸ ਹੇਠਾਂ ਨਹੀਂ ਕਰਨਾ, ਜਮੀ ਜਾਇਜ਼ ਜੀ ਗੱਲ ਕਰਦੇ।
ਇੱਕ ਲੱਖ ਤੇ ਅੱਸੀ ਹਜ਼ਾਰ ਦੀ। ਠੀਕ ਆ ਗੱਲ, ਉਹ ਜੋ ਛੋਟ ਛੋਟ ਛੂਟ ਜੀ ਦਾ ਕਰਾਂਗੇ, ਆਏ ਆਏ ਗਏ ਭਰਾ ਦਾ ਮਾਨ ਤਾਨ ਦਾ ਕਰਾਂਗੇ, ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ।
ਚੱਲ ਐਂ ਤਾਂ ਹੋ ਵੀਰੇ, ਉਹ ਤਾਂ ਚਲੋ ਹਾਂ। ਹਾਂਜੀ ਹਾਂਜੀ।
ਕੱਦ ਦਾ ਆਈਡੀਆ ਕਰਾ ਦਿਓ, ਪਰਲੇ ਪਾਸੇ ਖੜ ਜਾਓ ਇਹਦੇ।
ਆਹ ਦੇਖ ਵੀਰੇ, ਲੈ
ਇਹ ਇੱਥੋਂ ਮਾਰਦੀ ਗੈਰੀ ਛੇ ਫੁੱਟ, ਠੀਕ ਆ, ਕਹਿ ਲਈਏ ਵੀ ਪੰਜ ਦਸ ਦੇ ਲਗਭਗ ਆ।
ਮੇਰਾ ਛੇ ਫੁੱਟ ਕੱਦ ਆ ਵੀਰੇ, ਇੱਕ ਦੋ ਇੰਚ ਘੱਟ ਆ ਛੇ ਫੁੱਟ ਤੋਂ। ਲਾ ਲਓ ਹਿਸਾਬ ਵੀ ਕਿੱਥੇ ਖੜੀ ਆ ਬੈਠਾ। ਆਰਾਮ ਨਾਲ ਵੀਰੇ।
ਹਾਂ, ਝੋਟੀ ਦਾ ਕੱਦ ਬਾਈ ਦੇ ਕੱਦ ਤੋਂ ਆਈਡੀਆ ਲਾ ਲਓ ਇੱਕ ਵਾਰੀ ਤੁਹਾਨੂੰ ਆਪਾਂ ਵੀ ਨੇੜੇ, ਕਿਉਂਕਿ ਥੋੜਾ ਜਿਹਾ ਪਸ਼ੂ ਡਰ ਜਾਂਦਾ ਨਾ ਉਹਦੇ ਕਰਕੇ।
ਹਾਂਜੀ ਹਾਂਜੀ
ਇੱਥੋਂ ਮੇਰੇ ਤਾਂ ਇਹ ਮੰਨ ਲਓ ਵੀ ਇਹ ਮੋਢੇ ਮੋਢੇ ਦੇ ਬਰਾਬਰ ਹੀ ਆਉਂਦੀ ਆ, ਫੁੱਲ ਵੱਡੀਆਂ ਜੀ ਆ ਗਈ।
ਹਾਂਜੀ ਹਾਂਜੀ।
ਰੇਟ ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਚੋਂ ਮਾਨ ਤਾਨ ਵਾਲਾ ਕੰਮ ਹੀ ਆ ਥੋੜਾ ਬਹੁਤਾ। ਤੇ ਹੁਣ ਗੈਰੀ ਆ ਮੱਝ ਤੇ ਮਾਰਦੀ, ਇਹ ਆ ਗਈ ਤੋਕੜ ਗੱਬਣ ਤੇ ਸਰੀਰ ਹੀ ਕਰਾ ਦੇ ਪਹਿਲਾਂ ਉੱਤੋਂ ਚੈੱਕ ਯਾਰ, ਚੜਾਈ ਚੜੂਈ ਮੱਝ ਦੀ ਇਹ ਪੂਰੀ ਬਾਂਹ ਜਿੰਨੀ ਚੜਾਈ ਆ ਉੱਤੋਂ ਤੇ ਥੱਲਿਓਂ ਕਰਾ ਦੀ ਸਿਸਟਮ ਚੈੱਕ, ਤੋਰ ਦੇ ਖੋਲ ਕੇ ਬਾਈ। ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਵੀਰੇ ਢਾਈ ਮਹੀਨਿਆਂ ਦੀ ਚੈੱਕ ਪਾਸ।
ਚੈੱਕ ਪਾਸ। ਕਿੰਨਾ ਦੁੱਧ ਦਿੰਦੀ ਆ ਤਾਜੀ?
ਤਾਜੀ ਵੀਰੇ ਇਹ ਦੇਈ ਗਿਆ ਸਤਾਰਾਂ ਅਠਾਰਾਂ ਕਿਲੋ ਆਰਾਮ।
ਸਤਾਰਾਂ ਅਠਾਰਾਂ ਦੇ ਲਗਭਗ, ਠੀਕ ਆ ਗੱਲ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਦੁੱਧ ਅੱਜ ਹਾਜ਼ਰ?
ਹਾਜ਼ਰ ਵੀਰੇ ਸੱਤ ਕਿਲੋ।
ਸੱਤ ਕਿਲੋ ਆ। ਲੈ ਚੱਲ ਇਧਰਲੇ ਬੰਨੇ। ਅੱਜ ਬਾਈ ਕਹਿੰਦਾ ਸੱਤ ਕਿਲੋ ਆ। ਸੁਭਾਅ ਦੀ ਇਹ ਵੀ ਬਿਲਕੁਲ ਠੰਡੀ ਆ ਤੇ ਬਾਡੀ ਬੂਡੀ ਅਸਲ ਆ ਉੱਤੋਂ ਪੂਰੀ ਚੜਾਈ ਵਾਲੀ ਬਾਡੀ ਆ।
ਠੰਡੀ ਠੰਡੀ ਵੀਰੇ।
ਤੇ ਕਹੂੰਗਾ ਮੈਂ ਦੁੱਧ ਵਾਲੇ ਫੀਚਰ ਹੀ ਨੇ, ਕਿਉਂਕਿ ਜਿਹੜਾ ਸੱਜਣ ਯਾਰ ਲੈਂਦਾ ਇਹ ਕਹਿਣਾ ਵੀ ਬਾਈ ਉਹ ਆਪਣੇ ਨਾਲ ਮੈਂ ਕਹੂੰਗਾ ਵੱਡਾ ਡਾਕਟਰ ਆ ਜਿਹੜਾ ਬੰਦਾ ਦੇਖ ਕੇ ਚੀਜ਼ ਲੈਂਦਾ। ਥਣਾ ਥੁਣਾ ਦੀ ਓਕੇ ਆ ਜਮਾ?
ਹਾਂ ਵੀਰੇ, ਓਕੇ ਓਕੇ, ਐਨ ਤਸੱਲੀ ਕਰਾ ਕੇ ਦਵਾਂਗੇ।
ਚਵਾਈ ਦੀ ਕਿਵੇਂ ਆ? ਚਵਾਈ ਦੀ ਕਿਵੇਂ ਆ?
ਐਨ ਪੋਲੀ ਧਾਰ ਵੀਰੇ, ਜਮ ਜਮੇ ਨਹੀਂ, ਜਮੇ ਨਹੀਂ ਵੀਰੇ।
ਪੋਲੀ ਸ਼ਰਲਾ ਛਿੱਟਾ ਟਾਈਟ ਫੈਟ ਵੱਧ ਘੱਟ ਭਾਰ ਬੋਝ ਕੋਈ?
ਨਾ ਨਾ ਨਾ, ਮੇਰੇ ਤਾਂ ਥੋੜਾ ਜਿਹਾ ਪਸ਼ੂ ਊਂ ਘਟਾਉਣੇ ਨੇ ਵੀਰੇ, ਨਹੀਂ ਵੇਚਣ ਵਾਲੇ ਤਾਂ ਹੈ ਨਹੀਂ ਡੰਗਰ, ਐਸੀ ਗੱਲ ਨਹੀਂ।
ਠੀਕ ਆ। ਆ ਲਿਆਓ ਲਿਆਓ ਉਰਲੇ ਬੰਨੇ। ਠੀਕ ਆ, ਵੀ ਸੌ ਦਾ ਸੌ ਹੀ ਆ।
ਹਾਂ ਵੀਰੇ, ਦਿਖਾ ਦਿਓ, ਮਾਰ ਦਿਓ ਕੈਮਰਾ, ਕੋਈ ਵੀ ਡੰਗਰ।
ਠੀਕ ਆ ਗੱਲ ਆ, ਸਾਰੇ ਪਸ਼ੂਆਂ ਤੇ ਵੀ ਮਾਰਦਾ ਐ ਕੈਮਰਾ। ਤੇ ਆਹ ਮੱਝ ਵਿਕਾਊ ਇੱਕ, ਇਹ ਆ ਗਈ ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਸੱਤ ਕਿਲੋ ਦੁੱਧ ਆ। ਤੇ ਬਾਕੀ ਆ ਗਈ ਕਮਾਲ ਦੀ ਮੱਝ, ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ ਰਹੂ, ਗਰਮੀ ਗੁਰਮੀ ਵਾਲਾ ਕੰਮ ਨਹੀਂ ਕੋਈ। ਕਿੰਨੇ ਰੁਪਏ ਬਾਈ ਇਹਦੇ ਤੋਕੜ ਗੱਬਣ ਦੇ?
ਇੱਕ ਵੀਹ ਦੇ ਵੀਰੇ, ਇੱਕ ਵੀਹ
ਇਹਦਾ ਇੱਕ ਲੱਖ ਤੇ ਵੀਹ ਹਜ਼ਾਰ ਤੇ ਆਹ ਝੋਟੀ ਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਅੱਸੀ ਹਜ਼ਾਰ।
ਅੱਸੀ ਹਜ਼ਾਰ। ਹਾਂਜੀ
ਮੇਰਾ ਖਿਆਲ ਆ ਜੋੜੇ ਦਾ ਤਿੰਨ ਲੱਖ ਹੋ ਗਿਆ ਨਾ, ਜੇ ਕੋਈ ਸੱਜਣ ਦੋਨੀ ਲੈਂਦਾ ਹੋਇਆ ਇਹ ਹੈ।
ਹਾਂਜੀ ਹਾਂਜੀ। ਚੱਲ ਹੋਰ ਦਸ ਹਜ਼ਾਰ ਘਟਾ ਦਾਂਗੇ ਵੀਰੇ।
ਹੋਰ ਘਟਾ ਦਾਂਗੇ ਚੱਕ ਬਾਈ ਕਹਿੰਦਾ ਯਾਰ ਦਸ ਹੀ ਘਟਾ ਦਾਂਗੇ ਯਾਰ ਕੋਈ ਭਰਾ ਹਨਾ।
ਹਾਂ ਤਾਂ ਵੀ ਹਾਂ ਜੇ ਕੋਈ ਜੋੜਾ ਲੈਂਦਾ ਵੀਰੇ। ਹਾਂ ਹਾਂ,
ਆਹ ਮੱਝ ਤੋਕੜ ਗੱਬਣ ਤੇ ਆਹ ਝੋਟੀ ਇਹਦੀ ਮਾਂ ਆ ਗਈ ਨਾਲ, ਬਕਾਊ ਇਹ ਦੋਨੇ ਆ ਗਈਆਂ।
ਪਸ਼ੂ ਪੂਰੇ ਚੰਗੇ ਨੇ, ਇਦਾਂ ਦੀ ਕੋਈ ਗੱਲ ਨਹੀਂ ਵੀਰੇ।
ਠੀਕ ਆ।
ਕੱਟੀਆਂ ਰਲ ਗਈਆਂ ਮਗਰ ਤਾਂ ਵੇਚ ਰਹੇ ਆ ਵਿੱਚੋਂ ਤੋਂ, ਨਹੀਂ ਵੇਚਣ ਵਾਲਾ ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਤੇ ਬਾਕੀ ਆ ਸਾਰੀਆਂ ਤੇ ਮਾਰਦੇ ਕੈਮਰਾ, ਇੱਕ ਕੱਟੀ ਥੋੜਾ ਖੜਕਾ ਜਿਹਾ ਕਰਦੀ ਦੀ ਅੰਦਰ ਬਣਾਤੀ। ਤੇ ਆਹ ਬੂਰੀ ਬਕਾਊ ਨਹੀਂ ਹੈਗੀ, ਇਹਦੇ ਵਾਸਤੇ ਬਾਈ ਨੂੰ ਫੋਨ ਨਾ ਲਾਇਓ ਕਿਉਂਕਿ ਇਹ ਸ਼ੌਂਕੀਆ ਤੌਰ ਤੇ ਰੱਖੀਆਂ ਨੇ।
ਨਾ ਨਾ ਵੀਰੇ।
ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਹੈਗਾ ਚੁਰਾਨਵੇਂ ਇੱਕ ਸੌ ਤਿਹੱਤਰ ਇਕਤਾਲੀ ਦੋ ਸੌ ਇਕੱਤੀ।
ਹਾਂਜੀ, ਇਕਤਾਲੀ ਦੋ ਸੌ ਇਕੱਤੀ, ਪਿੰਡ ਹੈਦਰ ਨਗਰ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਜ਼ਿਲ੍ਹਾ ਮਲੇਰਕੋਟਲਾ ਜੀ, ਜ਼ਿਲ੍ਹਾ ਮਲੇਰਕੋਟਲਾ। ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।